ਫਿਲੌਰ ਹਲਕੇ ਦੇ ਕੋਨੇ-ਕੋਨੇ ਤੋਂ ਆਏ ਪਤਵੰਤੇ ਸੱਜਣੋ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲੇ ਸਰਦਾਰ ਬਲਦੇਵ ਸਿੰਘ ਖਹਿਰਾ ਜੀ ਨੂੰ ਵਧਾਈ ਦੇਣਾ ਚਾਹਣਾ ਤੇ ਉਹਨਾਂ ਦੀ ਟੀਮ ਨੂੰ ਕਿ ਮੈਂ ਕਈ ਦਿਨਾਂ ਦਾ ਦੁਆਬੇ 'ਚ ਹਾਂ, ਸਭ ਤੋਂ ਵੱਡਾ ਇਕੱਠ ਤੁਸੀਂ ਕੀਤਾ, ਤੁਹਾਨੂੰ ਵਧਾਈ ਹੋਏ। ਅਖੀਰਲੇ ਸੱਤ ਦਿਨ ਰਹਿ ਗਏ ਆ। ਆ ਲੜਾਈ ਇੱਕ ਪਾਸੇ ਪੰਜਾਬ ਹੈ, ਪੰਜਾਬ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ, ਜਿਹੜੀ ਕਿਸਾਨਾਂ ਦੀ, ਗਰੀਬ ਦੀ, ਖਾਲਸਾ ਪੰਥ ਦੀ, ਪੰਜਾਬੀਆਂ ਦੀ ਆਵਾਜ਼ ਹੈ। ਦੂਜੇ ਪਾਸੇ ਆ ਦਿੱਲੀ ਵਾਲੀਆਂ ਪਾਰਟੀਆਂ। ਦਿੱਲੀ ਵਾਲੀਆਂ ਪਾਰਟੀਆਂ ਇੱਥੇ ਰਾਜ ਕਰਨ ਵਾਸਤੇ ਆਉਂਦੀਆਂ, ਸੇਵਾ ਕਰਨ ਵਾਸਤੇ ਨਹੀਂ। ਕਈ ਦਿੱਲੀ ਦੀਆਂ ਪਾਰਟੀਆਂ ਤਾਂ ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾ ਕੇ ਵੋਟਾਂ ਹਾਸਲ ਕਰਦੀਆਂ। ਅਕਾਲੀ ਦਲ ਜਿਹੜੀ ਪਾਰਟੀ ਹੈ, ਉਹ ਸਰਬੱਤ ਦੇ ਭਲਾ ਸੋਚਦੀ ਹੈ। ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਅਕਾਲੀ ਦਲ ਦੀ ਲੀਡਰਸ਼ਿਪ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ। ਤੇ ਤੁਸੀਂ ਜਾਣਦੇ ਹੋ, ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਸੀ, ਉਹਨਾਂ ਦੀ ਸੋਚ ਹੁੰਦੀ ਸੀ ਕਿ ਸਾਰੇ ਧਰਮਾਂ ਦੇ ਲੋਕਾਂ ਨੂੰ ਕੋਈ ਵੀ ਉਹਨਾਂ ਦਾ ਸ਼ੁਭ ਦਿਹਾੜਾ ਆਉਂਦਾ, ਉਹ ਆਪ ਜਾ ਕੇ ਮਨਾਉਂਦੇ। ਉਹਨਾਂ ਨਾਲ ਲੋਕੀ ਸਾਰੇ ਜੁੜੇ ਸੀ। ਹਿੰਦੂ ਭਰਾ ਕਹਿ ਰਹੇ ਸੀ ਕਿ ਬਾਦਲ ਸਾਹਿਬ ਸਾਡੇ, ਮੁਸਲਿਮ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ, ਕ੍ਰਿਸਚੀਅਨ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ। ਕਿਉਂਕਿ ਅਕਾਲੀ ਦਲ ਪੰਜਾਬ ਦੀ ਪਾਰਟੀ, ਸਾਨੂੰ ਪਤਾ ਹੈ ਪੰਜਾਬ ਤਾਂ ਤਰੱਕੀ ਕਰੂਗਾ ਜਿੱਥੇ ਆਪਾਂ ਸਾਰੇ ਸਾਰੇ ਪਰਿਵਾਰ ਵਾਂਗੂ ਰਵਾਂਗੇ। ਸਾਡੀ ਅਸੀਂ ਜਿਉਣਾ ਮਰਨਾ ਪੰਜਾਬ ਵਾਸਤੇ ਹੈ। ਆ ਜਿਹੜੇ ਦਿੱਲੀ ਵਾਲੀਆਂ ਪਾਰਟੀਆਂ ਇੱਥੇ ਆਉਂਦੀਆਂ ਰਾਜ ਕਰਨ ਵਾਸਤੇ, ਲੁੱਟਣ ਵਾਸਤੇ, ਤੁਹਾਡੇ ਸਾਹਮਣੇ ਹੈ। ਤੁਸੀਂ ਪਿਛਲੇ ਪੰਜਾਹ ਸਾਲ ਦਾ ਹਿਸਾਬ ਦੇਖ ਲਓ, ਬਾਈ ਤੇਈ ਸਾਲ ਅਕਾਲੀ ਦਲ ਦੀ ਸਰਕਾਰ ਰਹੀ ਹੈ, ਪੰਦਰਾਂ ਸਾਲ, ਬਾਰਾਂ ਪੰਦਰਾਂ ਸਾਲ ਰਾਸ਼ਟਰਪਤੀ ਰਾਜ ਰਿਹਾ, ਅੱਤਵਾਦ ਦਾ ਵੇਲਾ ਸੀ, ਬਾਕੀ ਸਮਾਂ ਕਾਂਗਰਸ ਦਾ ਸੀ। ਹੁਣ ਕਿਸਾਨ ਵੀਰ ਬੈਠੇ ਐ, ਤੁਸੀਂ ਘਰੇ ਜਾ ਕੇ ਪਤਾ ਕਰਾਇਓ ਤੁਹਾਨੂੰ ਟਿਊਬਵੈਲ ਕਨੈਕਸ਼ਨ ਕਦੋਂ ਮਿਲੇ। ਪੰਦਰਾਂ ਲੱਖ ਟਿਊਬਵੈਲ ਕਨੈਕਸ਼ਨ ਪੰਜਾਬ ਦੇ ਹੈ, ਸਾਢੇ ਤੇਰਾਂ ਲੱਖ ਅਕਾਲੀ ਸਰਕਾਰਾਂ ਨੇ ਦਿੱਤੇ ਹੈ।
ਨਹਿਰਾਂ ਅਕਾਲੀ ਸਰਕਾਰ ਨੇ ਬਣਾਈਆਂ ਪੰਜਾਬ 'ਚ, ਕੱਸੀਆਂ ਅਕਾਲੀ ਸਰਕਾਰ ਨੇ, ਪੱਕੇ ਖਾਲੇ ਅਕਾਲੀ ਸਰਕਾਰ ਨੇ, ਅੰਡਰਗਰਾਉਂਡ ਪਾਈਪ ਰਾਹੀਂ ਪਾਣੀ ਖੇਤਾਂ ਵਾਸਤੇ ਅਕਾਲੀ ਸਰਕਾਰ ਨੇ, ਮੰਡੀਆਂ ਜਿੱਥੇ ਫਸਲਾਂ ਵੇਚਦੇ ਉਹ ਸਾਰੀਆਂ ਅਕਾਲੀ ਸਰਕਾਰ ਨੇ ਬਣਾਈਆਂ। ਐਮਐਸਪੀ ਕਣਕ ਤੇ ਝੋਨੇ ਤੇ ਨਹੀਂ ਹੁੰਦੀ ਸੀ। ਉੱਨੀ ਸੌ ਛਿਆਹਠ ਵਿੱਚ ਬਾਦਲ ਸਾਹਿਬ ਨੇ ਮੋਰਚਾ ਲਾ ਕੇ ਦਿੱਲੀਓਂ ਐਮਐਸਪੀ ਦਵਾਈ, ਨਹੀਂ ਤਾਂ ਆਪਣੇ ਰੁੱਲ ਜਾਣੇ ਸੀ ਸਾਰਾ ਕੁਝ। ਦੇਖੋ, ਹਰ ਚੀਜ਼ ਕਿਸਾਨੀ ਦੀ ਅਕਾਲੀ ਦਲ ਨੇ ਦਿੱਤੀ ਹੈ, ਇੱਕ ਵੀ ਨਿਸ਼ਾਨੀ ਕਿਸੇ ਦੇ ਨਹੀਂ। ਹੁਣ ਆਪਣੇ ਗਰੀਬ ਪਰਿਵਾਰ ਬੈਠੇ ਹੈ, ਆਟਾ ਦਾਲ ਬਾਦਲ ਸਾਹਿਬ ਨੇ ਦਿੱਤਾ, ਸ਼ਗਨ ਬਾਦਲ ਸਾਹਿਬ ਦੀ ਸਕੀਮ, ਪੈਨਸ਼ਨ ਬਾਦਲ ਸਾਹਿਬ ਦੀ ਸੀ, ਬਾਦਲ ਸਾਹਿਬ ਸਕੀਮ। ਐਸਸੀ ਬੱਚਿਆਂ ਨੂੰ ਮੁਫਤ ਪੜਾਉਂਦੇ ਸੀ ਤੇ ਤਕਰੀਬਨ ਛੇ ਲੱਖ ਐਸਸੀ ਪਰਿਵਾਰਾਂ ਬੱਚਿਆਂ ਨੂੰ ਅਸੀਂ ਕਾਲਜਾਂ 'ਚ ਮੁਫਤ ਪੜਾਇਆ, ਜਿਹੜੇ ਕਾਂਗਰਸ ਤੇ ਇਹਨਾਂ ਨੇ ਬੰਦ ਕਰ ਦਿੱਤੇ। ਸੇਵਾ ਕੇਂਦਰ ਅਸੀਂ ਖੋਲੇ, ਬੰਦ ਕਰ ਦਿੱਤੇ। ਮੈਂ ਪਸ਼ੂ ਮੇਲੇ ਕਰਾਉਂਦਾ ਸੀ, ਨੌ ਲੋਕੀ ਨੌਜਵਾਨਾਂ 'ਚ ਜੋਸ਼, ਆਪਣੇ ਨਵੇਂ ਚੰਗੇ ਜਾਨਵਰ ਰੱਖਣ ਦਾ ਸ਼ੌਂਕ ਪੈ ਗਿਆ। ਮੈਂ ਘੋੜਿਆਂ ਦੇ ਮੇਲੇ ਕਰਾਉਂਦਾ ਸੀ, ਬੰਦ ਕਰਤੇ। ਮੈਂ ਵਰਲਡ ਕੱਪ ਕਬੱਡੀ ਕਰਾਉਂਦਾ ਹੁੰਦਾ ਸੀ, ਆ ਜਿਹੜੀ ਪਿੰਡਾਂ ਦੀ ਖੇਡ ਕਬੱਡੀ ਅਸੀਂ ਦੁਨੀਆ ਦੇ ਨਕਸ਼ੇ 'ਚ ਪਹੁੰਚਾਤੀ, ਉਹ ਵੀ ਬੰਦ ਕਰ ਦਿੱਤੀ। ਇਹਨਾਂ ਨੇ ਕੀਤਾ ਕੀ ਹੈ? ਕੁਝ ਵੀ ਨਹੀਂ ਕੀਤਾ। ਆ ਜਿੰਨੀਆਂ ਤੁਸੀਂ ਸੜਕਾਂ ਦੇਖਦੇ ਹੋ, ਅੱਜ ਤੁਸੀਂ ਗੁਰਾਇਆ ਤੋਂ ਭਾਵੇਂ ਅੰਮ੍ਰਿਤਸਰ ਜਾਂਦੇ ਹੋ, ਪਠਾਨਕੋਟ ਜਾਂਦੇ ਹੋ, ਪਟਿਆਲੇ ਜਾਂਦੇ ਹੋ, ਮੋਗੇ ਜਾਂਦੇ ਹੋ, ਬਠਿੰਡੇ ਜਾਂਦੇ ਹੋ, ਕਿਤੇ ਵੀ ਜਾਂਦੇ ਹੋ, ਆ ਛੇ ਤੇ ਛੇ ਲੇਨ ਸੜਕਾਂ ਅਕਾਲੀ ਦਲ ਨੇ ਬਣਾਈਆਂ। ਪਹਿਲੇ ਤੁਸੀਂ ਪਹਿਲੇ ਤੁਸੀਂ ਹਰ ਦੂਜੀ ਜਗ੍ਹਾ ਤੇ ਰੇਲਵੇ ਫਾਟਕ ਹੁੰਦੇ ਸੀ। ਜਦੋਂ ਮੈਂ ਡਿਪਟੀ ਸੀਐਮ ਸੀ, ਇੱਕ ਦਿਨ 'ਚ ਇੱਕ ਸੌ ਨੱਬੇ ਫਾਟਕਾਂ ਉੱਤੇ ਮੈਂ ਪੁਲ ਦਾ ਮਨਜ਼ੂਰੀ ਦੇ ਕੇ ਬਣਾਤੇ ਸੀ। ਆਹ ਤਾਂ ਫਰਕ ਹੈ ਤੁਹਾਡੀ ਸਰਕਾਰ ਦਾ। ਆ ਬਿਜਲੀ ਕੱਟ ਲੱਗਦੇ ਸੀ ਦਸ ਦਸ ਘੰਟੇ ਦੇ, ਅਸੀਂ ਆ ਕੇ ਥਰਮਲ ਪਲਾਂਟ ਬਣਾ ਕੇ ਬਿਜਲੀ ਸਰਪਲਸ ਕਰਤੀ। ਪਰ ਹੁਣ ਦੇਖੋਗੇ, ਸੱਤ ਸਾਲ ਇੱਕ ਨਵਾਂ ਯੂਨਿਟ ਨਹੀਂ ਬਣਿਆ, ਇੱਕ ਨਵਾਂ ਪਲਾਂਟ ਨਹੀਂ ਲਾਇਆ, ਤੇ ਹੁਣ ਫਿਰ ਤੋਂ ਸ਼ਾਰਟੇਜ ਹੋ ਗਈ। ਕੱਟ ਹਲੇ ਕੱਟ ਲੱਗਣੇ ਸ਼ੁਰੂ ਹੋ ਗਏ ਆ। ਦੋ ਤਰੀਕ ਦੇ ਬਾਅਦ ਦੇਖਿਓ, ਮੈਂ ਬਿਜਲੀ ਮਹਿਕਮੇ ਦੇ ਚੇਅਰਮੈਨ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਹਲੇ ਤਾਂ ਥੋੜੇ ਅਸੀਂ ਖਰੀਦ ਖਰੂਦ ਕੇ ਡੰਗ ਟਪਾਈ ਜਾਂਦੇ ਆ, ਦੋ ਤਰੀਕ ਬਾਅਦ ਤਾਂ ਤੁਸੀਂ ਦੇਖੋਗੇ ਦਸ ਦਸ ਘੰਟੇ ਦੇ ਕੱਟ ਲੱਗਣਗੇ। ਆਹ ਤਾਂ ਝਾੜੂ ਵਾਲਿਆਂ ਦਾ ਰਾਜ ਹੈ। ਇੱਕ ਚੀਜ਼ ਦੱਸ ਦਿਓ, ਤਿੰਨ ਸਾਲਾਂ ਚ ਅੱਜ ਭਗਵੰਤ ਮਾਨ ਨੇ ਕੀਤੀ ਉਹ ਦਾਰੂ ਪੀਣ ਤੋਂ ਬਗੈਰ? ਸਾਰਿਆਂ ਨੇ ਵਿਆਹ ਕਰਾ ਲਏ, ਚੀਫ ਮਿਨਿਸਟਰ ਨੇ ਦੂਜੀ ਵਾਰ ਕਰਾ ਲਿਆ।
ਇਹ ਤੋਂ ਵੱਧ ਕੀ ਪ੍ਰਾਪਤੀ ਇਹਨਾਂ ਦੀ? ਪੰਜ ਸਾਲ ਕੈਪਟਨ ਅਮਰਿੰਦਰ ਸਿੰਘ, ਪੰਜ ਸਾਲ ਕੈਪਟਨ ਅਮਰਿੰਦਰ ਸਿੰਘ ਘਰੋਂ ਨਹੀਂ ਨਿਕਲਿਆ, ਪੰਜ ਸਾਲ ਉਹ ਖਰਾਬ ਹੋ ਗਏ, ਹੁਣ ਇਹਨੇ ਖਰਾਬ ਕਰਤੇ। ਅਕਾਲੀ ਦਲ ਦੀ ਸਰਕਾਰ ਦਾ ਮਤਲਬ ਤੁਹਾਡੀ ਸਰਕਾਰ, ਤੁਹਾਡੇ ਵਿੱਚ ਹੀ ਰਹਿੰਦੇ ਸੀ ਅਸੀਂ। ਯਾਦ ਕਰੋ ਕਿੰਨੀ ਵਾਰ ਸੰਗਤ ਦਰਸ਼ਨ ਮੈਂ ਵੀ ਕੀਤਾ, ਖਹਿਰਾ ਸਾਹਿਬ ਇੱਥੇ ਸੰਗਤ ਦਰਸ਼ਨ ਮੈਂ ਕਰਦਾ ਸੀ, ਬਾਦਲ ਸਾਹਿਬ ਕਰਦੇ ਸੀ। ਮੈਨੂੰ ਲੱਗਦਾ ਕਿੰਨੇ ਕਰੋੜਾਂ ਰੁਪਏ ਤੁਹਾਨੂੰ ਦੇ ਕੇ ਗਏ।
ਇੱਥੇ ਤੀਹ ਕਰੋੜ ਦੇ ਗਿਆ ਜੀ ਤੁਸੀਂ ਐਸੇ ਸਟੇਜ ਤੇ।
ਹਾਂ, ਇੱਕੀ ਕਰੋੜ, ਤੀਹ ਤੀਹ ਕਰੋੜ, ਪੰਜਾਹ ਪੰਜਾਹ ਕਰੋੜ ਹਰ ਪਿੰਡ ਨੂੰ। ਪੰਜਾਬ ਪੰਜਾਬ 'ਚ ਮੈਂ ਕਹਿੰਦਾ ਕੁਛ ਵੀ ਚੀਜ਼ ਬਣੀ ਹੈ, ਉਹ ਅਕਾਲੀ ਦਲ ਦੀ ਸਰਕਾਰਾਂ ਨੇ ਬਣਾਈ ਹੈ, ਕਿਉਂਕਿ ਸਾਡਾ ਘਰ ਹੈ, ਅਸੀਂ ਜਿਉਣਾ ਮਰਨਾ ਇੱਥੇ ਹੈ। ਸਾਡੇ ਵਾਸਤੇ ਹੋਰ ਕੋਈ ਦੇਸ਼ ਦਾ ਸੂਬਾ ਵਾਸਤੇ ਅਸੀਂ ਲੜਾਈ ਨਹੀਂ ਲੜਦੇ। ਆ ਦਿੱਲੀ ਵਾਲੀਆਂ ਸਰਕਾਰਾਂ ਨੇ ਸਭ ਤੋਂ ਵੱਡਾ ਨੁਕਸਾਨ ਆਪਣਾ ਪੰਜਾਬ ਦਾ ਕੀਤਾ। ਸਭ ਤੋਂ ਵੱਡਾ ਨੁਕਸਾਨ ਕਾਂਗਰਸ ਪਾਰਟੀ ਨੇ ਉੱਨੀ ਸੌ ਪਚਵੰਜਾ ਚ ਕੀਤਾ ਸੀ। ਜਵਾਹਰ ਲਾਲ ਨਹਿਰੂ ਦੇਸ਼ ਦਾ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਰਾਜਸਥਾਨ ਵਿੱਚ ਇਲੈਕਸ਼ਨ 'ਚ ਵੋਟਾਂ ਲੈਣੀਆਂ ਸੀ। ਰਾਜਸਥਾਨ 'ਚ ਪੀਣ ਵਾਲਾ ਪਾਣੀ ਪਾਣੀ ਹੈ ਨਹੀਂ ਜੀ ਖੇਤੀ ਵਾਸਤੇ। ਹਿੰਦੁਸਤਾਨ ਦਾ ਕਾਨੂੰਨ ਹੈ, ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਹੈ, ਉਹ ਪਾਣੀ ਦਾ ਹੱਕ ਉਹਨਾਂ ਸੂਬਿਆਂ ਦਾ ਹੀ ਹੈ। ਪਰ ਜਵਾਹਰ ਲਾਲ ਨਹਿਰੂ ਨੇ ਗੁਲਜ਼ਾਰੀ ਲਾਲ ਨੰਦੇ ਨੂੰ ਬੁਲਾਇਆ, ਇੱਕ ਦਸਤਖਤ ਕਰਕੇ ਅੱਧਾ ਪਾਣੀ ਪੰਜਾਬ ਦਾ ਰਾਜਸਥਾਨ ਨੂੰ ਦੇਤਾ। ਉਹਦੇ ਬਾਅਦ ਫਿਰ ਤੋਂ ਇੰਦਰਾ ਗਾਂਧੀ ਆਈ, ਉਹਨਾਂ ਨੇ ਬਾਕੀ ਅੱਧਾ ਪਾਣੀ ਜਿਹੜਾ ਬਚਿਆ ਸੀ, ਉਹਦਾ ਅੱਧਾ ਪਾਣੀ ਹਰਿਆਣਾ ਨੂੰ ਦੇਤਾ। ਆ ਤਾਂ ਅਕਾਲੀ ਦਲ ਨੇ ਮੋਰਚੇ ਲਾ ਕੇ ਬਚਾ ਲਿਆ, ਨਹੀਂ ਤਾਂ ਤੁਹਾਡੇ ਕੋਲ ਪਾਣੀ ਕੀ ਬਚਣਾ ਸੀ? ਤੇ ਹੁਣ ਕੀ ਹੋ ਰਿਹਾ? ਤੁਸੀਂ ਇੱਕ ਮਹੀਨਾ ਪਹਿਲੇ ਦੇਖੋ, ਅਖਬਾਰਾਂ 'ਚ ਪੜਿਆ ਹੋਣਾ ਕਿ ਆ ਝਾੜੂ ਵਾਲੀ ਸਰਕਾਰ ਨੇ ਚਾਰ ਸੌ ਨਹਿਰੀ ਪਟਵਾਰੀਆਂ ਨੂੰ ਨੌਕਰੀ ਤੋਂ ਕੱਢਤਾ ਹੈ। ਤੁਹਾਨੂੰ ਪਤਾ ਕਿਉਂ ਕੱਢਿਆ? ਸੁਪਰੀਮ ਕੋਰਟ 'ਚ ਕੇਸ ਲੱਗਿਆ। ਸੁਪਰੀਮ ਕੋਰਟ ਨੇ ਪਤਾ ਕਰਾਇਆ ਕਿ ਪੰਜਾਬ ਸਰਕਾਰ ਦੱਸੇ ਕਿ ਪਾਣੀ ਹੈ ਕਿ ਨਹੀਂ ਪੰਜਾਬ 'ਚ। ਕੇਜਰੀਵਾਲ ਨੇ ਭਗਵੰਤ ਮਾਨ ਨੂੰ ਕਿਹਾ ਕਿ ਤੂੰ ਲਿਖ ਕੇ ਦੇ ਦੇ ਸਾਡੇ ਕੋਲੇ ਸਰਪਲਸ ਪਾਣੀ ਹੈ, ਕਿਉਂਕਿ ਹਰਿਆਣੇ ਦੇ ਇਲੈਕਸ਼ਨ ਛੇ ਮਹੀਨੇ ਬਾਅਦ ਹੈ, ਉੱਥੇ ਇਲੈਕਸ਼ਨ ਲੜਨਾ ਚਾਹੁੰਦਾ ਹੈ। ਭਗਵੰਤ ਮਾਨ ਨੇ ਪਟਵਾਰੀ ਬੁਲਾ ਕੇ ਕਿਹਾ ਕਿ ਲਿਖ ਕੇ ਦੇ ਦਿਓ। ਪਟਵਾਰੀ ਕਹਿੰਦੇ ਅਸੀਂ ਨਹੀਂ ਲਿਖਦੇ, ਕਿਉਂਕਿ ਅਸੀਂ ਧੋਖਾ ਨਹੀਂ ਦੇ ਸਕਦੇ ਆਪਣੇ ਸੂਬੇ ਨਾਲ। ਉਹਨਾਂ ਨੂੰ ਨੌਕਰੀ ਚੋਂ ਕੱਢਤਾ। ਜੇ ਆ ਲਿਖ ਕੇ ਦੇ ਦਿੰਦੇ ਐ, ਸੁਪਰੀਮ ਕੋਰਟ ਤੋਂ ਫੈਸਲਾ ਕਰਾ ਕੇ ਜਿਹੜਾ ਪਾਣੀ ਬਚਿਆ ਉਹ ਵੀ ਝਾੜੂ ਵਾਲੇ ਹਰਿਆਣੇ ਦੇ ਦਾਂਗੇ। ਫਿਰ ਆਪਾਂ ਆਪਣੀ ਪਾਰਟੀ ਨੂੰ ਕਿਉਂ ਕਮਜ਼ੋਰ ਕਰ ਦਿੰਦੇ ਆ? ਯਾਰ ਚੰਗੇ ਆ ਮਾੜੇ ਆ, ਹੈ ਤਾਂ ਪੰਜਾਬ ਦੇ ਨਾ। ਅਸੀਂ ਲੜਾਈ ਤਾਂ ਤੁਹਾਡੀ ਲੜਦੇ ਨਾ, ਤੁਹਾਡੀ ਪੰਜਾਬ ਦੀ ਹਰ ਤਰੀਕ ਦੀ ਤਰੱਕੀ ਕਰਦੇ ਆ। ਪਰ ਤੁਸੀਂ ਇਹਨਾਂ ਦਿੱਲੀ ਵਾਲੀਆਂ ਪਾਰਟੀਆਂ 'ਚ ਗੱਲਾਂ 'ਚ ਆ ਕੇ ਆਪਾਂ ਆਪਣੀ ਜ਼ਿੰਦਗੀ ਖਰਾਬ ਕਰਤੀ, ਪੰਜਾਬ ਨੂੰ ਪਿੱਛੇ ਸਿੱਟਤਾ। ਅੱਜ ਦੂਜੇ ਸੂਬੇ ਕਿੰਨੇ ਅੱਗੇ ਵਧ ਗਏ। ਹੁਣ ਨੁਕਸਾਨ ਕੀ ਹੋਇਆ? ਤੁਸੀਂ ਅਕਾਲੀ ਦਲ ਕਮਜ਼ੋਰ ਕਰਤਾ, ਆਰਐਸਐਸ ਨੇ ਦੇਖਿਆ ਹੁਣ ਮੌਕਾ ਹੈ। ਤਖਤ ਹਜ਼ੂਰ ਸਾਹਿਬ ਤੇ ਅੱਜ ਆਰਐਸਐਸ ਕਾਬਜ ਹੋ ਗਈ ਹੈ, ਤਖਤ ਪਟਨਾ ਸਾਹਿਬ ਦੀ ਮੈਨੇਜਮੈਂਟ ਆਰਐਸਐਸ ਨੇ ਲੈ ਲਈ ਹੈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕੰਟਰੋਲ ਚ ਆਰਐਸਐਸ ਕਰ ਗਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣੇ ਦੀ ਅਲੱਗ ਬਣਾਤੀ ਹੈ, ਜਿਹੜੇ ਅੰਗਰੇਜ਼ ਨਹੀਂ ਕਰ ਸਕੇ। ਫਿਰ ਕਦੋਂ ਜਾਗੋਗੇ ਜੇ ਤੁਹਾਨੂੰ ਇੱਥੇ ਖਾਣ ਆ ਗਏ? ਅਕਾਲੀ ਦਲ ਤੁਹਾਡੀ ਫੌਜ ਹੈ, ਤਕੜੀ ਹੈ ਤੇ ਤੁਹਾਨੂੰ ਤੁਹਾਡੀ ਢਾਲ ਬਣ ਕੇ ਖੜ ਜਾਂਦੀ ਹੈ। ਜੇ ਕਮਜ਼ੋਰ ਕਰ ਦੋਗੇ, ਜਿਹੜਾ ਆਊਗਾ ਤੁਹਾਨੂੰ ਇੱਥੇ, ਜਿਵੇਂ ਅੰਗਰੇਜ਼ ਆਏ ਸੀ ਦੇਸ਼ ਨੂੰ ਲੁੱਟ ਕੇ ਚਲੇ ਗਏ। ਹੁਣ ਝਾੜੂ ਵਾਲਿਆਂ ਨੇ ਕੀਤਾ ਕੀ ਹੈ? ਕਹਿੰਦੇ ਪੈਨਸ਼ਨ ਦੇਣ ਵਾਸਤੇ ਪੈਸਾ ਹੈ ਨਹੀਂ, ਪਰ ਭਗਵੰਤ ਮਾਨ ਦੀ ਫੋਟੋ ਲਾਉਣ ਵਾਸਤੇ ਹਿੰਦੁਸਤਾਨ ਦੇ ਅਖਬਾਰਾਂ 'ਚ ਹਜ਼ਾਰ ਕਰੋੜ ਰੁਪਇਆ ਹੈਗਾ ਇਹਨਾਂ ਕੋਲੇ, ਪਰ ਪੈਨਸ਼ਨ ਲਾਉਣ ਵਾਸਤੇ ਹੈ ਨਹੀਂ। ਕੇਜਰੀਵਾਲ ਨੂੰ ਡੇਢ ਸੌ ਕਰੋੜ ਰੁਪਇਆ ਦਾ ਜਹਾਜ਼ ਤੇ ਹਿੰਦੁਸਤਾਨ ਦੇ ਕੋਨੇ 'ਚ ਲਿਜਾਉਣ ਵਾਸਤੇ ਪੈਸਾ ਹੈਗਾ, ਪਰ ਤੁਹਾਨੂੰ ਆਟਾ ਦਾਲ ਦੇ ਕਾਰਡ ਦੇ ਕਰਤੇ ਕੋਈ ਪੈਸਾ ਹੈ ਨਹੀਂ। ਇੱਕ ਚੀਜ਼ ਦੱਸ ਦਿਓ ਨਾ ਇਹਨਾਂ ਨੇ ਕਰਨੀ ਹੈ। ਇਸ ਕਰਕੇ ਬੇਨਤੀ ਕਰਨਾ ਹੈ, ਆਹ ਲੜਾਈ ਪੰਜਾਬ ਦੀ ਲੜਾਈ ਹੈ, ਪੰਜਾਬ ਦੀ ਹੋਂਦ ਦੀ ਲੜਾਈ ਹੈ, ਤੁਹਾਡੀ ਲੜਾਈ ਹੈ। ਇੱਕ ਪਾਸੇ ਦਿੱਲੀ ਦੀਆਂ ਪਾਰਟੀਆਂ, ਕੱਲੇ ਅਸੀਂ ਲੜ ਰਹੇ ਹਾਂ, ਕੱਲੇ ਤੁਹਾਡੇ ਤੇ ਤੁਹਾਡੇ ਆਸ਼ੀਰਵਾਦ ਨਾਲ। ਮੈਂ ਤੇ ਅਸੀਂ ਦੇਖਣਾ ਚਾਹੁੰਦੇ ਹਾਂ, ਜੇ ਤੁਸੀਂ ਬਾਨਵੇਂ ਸੀਟਾਂ ਝਾੜੂ ਵਾਲਿਆਂ ਨੂੰ ਦੇ ਸਕਦੇ ਹੋ, ਜਿਹਦਾ ਕੋਈ ਲੱਲਾ ਖੱਖਾ ਨਹੀਂ ਪੰਜਾਬ ਨਾਲ, ਸਾਰੇ ਝਾੜੂ ਝਾੜੂ ਕਰਕੇ ਤੂਫਾਨ ਖੜਾ ਕਰਤਾ ਤੇ ਲੁੱਟ ਕੇ ਮੇਲਾ ਲੈ ਗਏ, ਤੇ ਆਹ ਤਾਂ ਤੁਹਾਡੀ ਪਾਰਟੀ ਹੈ। ਨਾਲੇ ਖਾਲਸਾ ਜੀ, ਪਹਿਲੀ ਜੂਨ ਤੁਸੀਂ ਭੁੱਲ ਸਕਦੇ ਹੋ? ਚਾਲੀ ਸਾਲ ਪਹਿਲੇ ਕੀ ਹੋਇਆ ਹੈਗਾ ਤੇਰੇ ਕੋਲ? ਸ਼੍ਰੀ ਅਕਾਲ ਤਖਤ ਸਾਹਿਬ ਦੀ ਇਹ ਫੋਟੋ ਹੈ, ਪਹਿਲੀ ਜੂਨ ਚਾਲੀ ਸਾਲ ਪਹਿਲੇ, ਜਿਸ ਦਿਨ ਵੋਟਾਂ ਪਾਉਣੀਆਂ, ਟੈਂਕਾਂ ਤੋਪਾਂ ਨੇ ਕਾਂਗਰਸ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਚਾਲੀ ਜੂਨ ਪਹਿਲੇ ਆਈ ਦਿਨ ਜਦੋਂ ਵੋਟਾਂ ਪੈਣੀਆਂ ਹੈ। ਜੇ ਫਿਰ ਵੀ ਤੁਸੀਂ ਵੋਟ ਪਾਓਗੇ, ਸਹੀ ਮਾਇਨੇ ਤੇ ਕੌਮ ਦਾ ਗੱਦਾਰੀ ਕਰ ਰਹੇ ਹੋ। ਕੌਮਾਂ ਭੁੱਲਦੀਆਂ ਨਹੀਂ ਹੁੰਦੀਆਂ। ਇਸ ਕਰਕੇ ਮੈਂ ਬੇਨਤੀ ਕਰਦਾ, ਕੇਪੀ ਸਾਹਿਬ ਬੜੇ ਨੇਕ ਇਨਸਾਨ ਹੈ, ਵਧੀਆ ਇਨਸਾਨ ਹੈ, ਸ਼ਰੀਫ ਇਨਸਾਨ ਹੈ। ਇਹਨਾਂ ਨੂੰ ਵੋਟ ਪਾਉਣੀ ਮਤਲਬ ਅਕਾਲੀ ਦਲ ਤਕੜਾ ਕਰਨਾ, ਅਕਾਲੀ ਦਲ ਤਕੜਾ ਮਤਲਬ ਪੰਜਾਬ ਤਕੜਾ, ਖਾਲਸਾ ਪੰਥ ਤਕੜਾ ਹੈ, ਸਾਰੇ ਪੰਜਾਬੀ ਤਕੜੇ ਹੈ। ਤੇ ਮੈਂ ਖਹਿਰਾ ਸਾਹਿਬ ਨੂੰ ਬੇਨਤੀ ਕਰਦਾ, ਆ ਸੱਤ ਅੱਠ ਦਿਨ ਜਿਵੇਂ ਮਿਹਨਤ ਕਰ ਰਹੇ ਹੋ, ਘੱਟ ਤੋਂ ਘੱਟ ਵੀਹ ਪੱਚੀ ਹਜ਼ਾਰ ਦੀ ਲੀਡ ਦਵਾ ਦਿਓ ਨਾ, ਨਜ਼ਾਰਾ ਆ ਜਾਊਗਾ। ਤੇ ਮੈਨੂੰ।
ਪੂਰਾ ਵਿਸ਼ਵਾਸ ਹੈ ਖਹਿਰਾ ਸਾਹਿਬ ਦੇ, ਮੇਰੇ ਤਾਂ ਭਰਾਵਾਂ ਵਾਂਗੂ ਹੈ। ਦਿਲੋਂ ਮੈਂ ਇਹਨਾਂ ਨੂੰ ਇੰਨਾ ਸਤਿਕਾਰ ਕਰਦਾ, ਅੱਜ ਤੱਕ ਜੋ ਕਹਿੰਦੇ ਮੈਂ ਕਿਤੇ ਨਾ ਨਹੀਂ ਕਰਦਾ ਇਹਨਾਂ ਨੂੰ, ਕਿਉਂਕਿ ਮੇਰਾ ਦਿਲੋਂ ਲਗਾਅ ਹੈ। ਵਧੀਆ ਟੀਮ ਇਹਨਾਂ ਦੀ, ਇਹ ਹਿੰਮਤ। ਸਾਰੇ ਅਕਾਲੀ ਵਰਕਰਾਂ ਨੂੰ ਕਹਿਣਾ ਚਾਹਣਾ, ਆਪਣੇ ਗੁੱਸੇ ਗਿਲੇ ਛੱਡ ਕੇ ਪਹਿਲੇ ਪੰਜਾਬ ਬਚਾ ਲਈਏ, ਆਪਣੀ ਕੌਮ ਬਚਾ ਲਈਏ, ਕਿਸਾਨੀ ਬਚਾ ਲਈਏ, ਆਪਣੇ ਪੰਜਾਬ ਦੀ ਤਰੱਕੀ ਵਾਪਸ ਲੈ ਕੇ ਆਈਏ। ਸਾਰਾ ਕੁਝ ਛੱਡ ਦਿਓ, ਤੱਕੜੀ ਚੋਣ ਨਿਸ਼ਾਨ ਹੈ, ਇੱਕ ਇੱਕ ਬਟਨ ਦਬਾ ਕੇ ਘੱਟ ਤੋਂ ਘੱਟ ਪੱਚੀ ਹਜ਼ਾਰ ਦੀ ਲੀਡ ਅੱਜ ਫਿਲੌਰ ਹਲਕੇ ਤੋਂ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।